ਭਗਤ ਸਿੰਘ ਮਿੰਨੀ ਟਰਾਂਸਪੋਰਟ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ। ਧੱਕੇਸ਼ਾਹੀ, ਧੱਕੇਸ਼ਾਹੀ।
ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਪੰਜਾਬ, ਜਿਸ ਦੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਸੌਂਪਿਆ ਗਿਆ। ਦਰਅਸਲ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਰੇਹੜੀਆਂ ਚੱਲਦੀਆਂ ਨੇ, ਮੋਟਰਸਾਈਕਲਾਂ ਦੇ ਨਾਲ ਜੁਗਾੜ ਲਾ ਕੇ ਜੁਗਾੜੂ ਰੇਹੜੀਆਂ ਬਣਾਈਆਂ ਗਈਆਂ ਨੇ, ਤੇ ਇਸ ਨੂੰ ਲੈ ਕੇ ਵਿਰੋਧ ਜ਼ਾਹਰ ਕੀਤਾ ਗਿਆ। ਇਸ ਸੰਬੰਧੀ ਸਮੂਹ ਐਸੋਸੀਏਸ਼ਨ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਉਹ ਟਾਟਾ ਏਸ ਤੇ ਪਿਕਅਪ ਗੱਡੀਆਂ ਤੇ ਕੰਮ ਕਰਦੇ ਨੇ, ਸਰਕਾਰ ਨੂੰ ਬਣਦਾ ਟੈਕਸ ਵੀ ਅਦਾ ਕਰਦੇ ਨੇ, ਜਦਕਿ ਜੁਗਾੜੂ ਰੇਹੜੀਆਂ ਕੋਈ ਟੈਕਸ ਨਹੀਂ ਭਰਦੀਆਂ, ਪਰ ਵਾਧੂ ਸਮਾਨ ਲੋਡ ਕਰਕੇ ਲੈ ਜਾਂਦੀਆਂ ਨੇ, ਜਿਸ ਦੇ ਨਾਲ ਇਹਨਾਂ ਦੇ ਰੁਜ਼ਗਾਰ ਦਾ ਕਾਫੀ ਨੁਕਸਾਨ ਹੁੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰੋਜ਼ੀ ਰੋਟੀ ਚਲਾਉਣੀ ਹੁਣ ਔਖੀ ਹੋ ਪਈ ਹੈ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਨੂੰ ਟੈਕਸ ਭਰਨੇ ਪੈਂਦੇ ਨੇ, ਇਹ ਜੁਗਾੜੂ ਰੇਹੜੀਆਂ ਨਾ ਤਾਂ ਕੋਈ ਟੈਕਸ ਭਰਦੀਆਂ ਨੇ ਤੇ ਇਹਨਾਂ ਤੇ ਸਮਾਨ ਵੀ ਲੱਦਿਆ ਜਾਂਦਾ ਤੇ ਹਾਦਸਿਆਂ ਦਾ ਵੀ ਡਰ ਬਣਿਆ ਹੋਇਆ ਹੈ। ਉਹਨਾਂ ਇਹ ਮੰਗ ਕੀਤੀ ਹੈ ਕਿ ਇਹਨਾਂ ਜੁਗਾੜੂ ਰੇਹੜੀਆਂ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੈਂ ਸਿੱਧਵਾਂ ਬੇਟ ਤੋਂ ਸੈਕਟਰੀ ਹਾਂ ਮਿੰਨੀ ਟਰਾਂਸਪੋਰਟ ਆਲ ਪੰਜਾਬ ਦਾ। ਤੇ ਸਾਨੂੰ ਮੁਸੀਬਤ ਆ ਜੀ ਜ਼ਿਆਦਾ ਮੋਟਰਸਾਈਕਲ ਰੇਹੜੀ ਦੀ ਆ ਜੀ। ਜੋ ਸਾਡਾ ਕੰਮ ਛੋਟੇ ਹਾਥੀਆਂ ਦਾ, ਪਿਕਅਪਾਂ ਦਾ, ਉਹ ਕੰਮ ਚੱਕ ਰਹੀ ਹੈ। ਅਸੀਂ ਓਵਰਲੋਡ ਪਾ ਰਹੇ ਹਾਂ 407 ਦਾ, 407 ਹੋਰ ਉਸ ਤੋਂ ਵੱਡੇ ਕੈਂਟਰਾਂ ਦਾ ਕੰਮ, ਇਸ ਤਰ੍ਹਾਂ ਢਾਂਚਾ ਸਾਰਾ ਹੀ ਵਿਗੜਿਆ ਹੋਇਆ ਜੀ। ਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ ਵੀ ਇਹ ਜੇ ਮੋਟਰਸਾਈਕਲ ਇਕੱਲੀ ਇੱਕ ਰੇਹੜੀ ਬੰਦ ਕੀਤੀ ਜਾਵੇ ਜੀ, ਸਾਰੀਆਂ ਗੱਡੀਆਂ ਆਪੋ ਆਪਣਾ ਮਾਲ ਚੱਕਣ ਤੇ ਆਪੋ ਆਪਣਾ ਮਾਲ ਢੋ ਕੇ ਆਪਣੇ ਘਰ ਦੇ ਗੁਜ਼ਾਰੇ ਚਲਾਉਣ। ਸਾਡਾ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋਇਆ ਪਿਆ ਜੀ।
ਡੀਸੀ ਸਾਹਿਬ ਨੇ ਹੁਣ ਕੀ
ਡੀਸੀ ਸਾਹਿਬ ਨੇ ਜੀ ਸਾਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਤੁਹਾਡੀ ਉੱਪਰ ਪ੍ਰਸ਼ਾਸਨ ਨਾਲ ਮੀਟਿੰਗ ਕਰਾ ਕੇ ਤੇ ਤੁਹਾਡਾ ਹੱਲ ਕਰਵਾਵਾਂਗੇ ਜੀ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਤੁਹਾਡਾ
ਜੇ ਨਹੀਂ ਹੱਲ ਹੁੰਦਾ ਜੀ, ਅਸੀਂ ਉੱਪਰ ਆਪਣੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਕੇ ਜੀ ਤੇ ਜੋ ਕਹਿਣਗੇ 10 ਦਿਨਾਂ ਤੱਕ ਅਸੀਂ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਜੀ ਵੱਡਾ ਆਲ ਪੰਜਾਬ ਦਾ ਜੀ।
ਓਕੇ, ਠੀਕ ਹੈ ਜੀ। ਕੀ ਨਾਮ ਆ ਜੀ?
ਮੇਰਾ ਨਾਮ ਜੀ ਮਨਦੀਪ ਸਿੰਘ ਮੇਰਾ ਨਾਮ ਆ ਜੀ। ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਐਸੋਸੀਏਸ਼ਨ ਆਲ ਪੰਜਾਬ ਪ੍ਰਧਾਨ ਜੀ।
ਅੱਜ ਡੀਸੀ ਦਫ਼ਤਰ ਕੀ ਕਰਨ ਆਏ ਹੋ?
ਅੱਜ ਡੀਸੀ ਦਫ਼ਤਰ ਜੀ, ਡੀਸੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪੀਆਂ ਸੀਗੀਆਂ ਜੀ ਅੱਜ, ਜਿਹੜਾ ਕਿ ਅੱਜ ਤੋਂ ਜਿਹੜਾ ਵੀ ਜਿਹੜੇ ਪੀਟਰ ਰੇਹੜੇ ਨੇ, ਜਗਾੜੂ ਮੋਟਰਸਾਈਕਲ ਨੇ, ਉਹਨਾਂ ਵਾਸਤੇ ਤੇ ਉਹਨਾਂ ਦੀਆਂ ਅਸੀਂ ਚਾਬੀਆਂ ਸੌਂਪਣ ਆਏ ਸੀਗੇ। ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਚਾਬੀਆਂ ਦੀ ਜੀ ਅਸੀਂ ਰੱਖ ਸਕਦੇ, ਕੋਈ ਗੱਲ ਨਹੀਂ, ਤੁਹਾਨੂੰ ਜਿਹੜੀ ਸ਼ਹਿਰ ਦੇ ਵਿੱਚ ਸਮੱਸਿਆ ਪ੍ਰੋਬਲਮਾਂ ਆ ਰਹੀਆਂ, ਉਹ ਤੁਹਾਡਾ ਸੋਲੂਸ਼ਨ ਦਾ ਹੱਲ ਕਰਾ ਸਕਦੇ ਹਾਂ, ਅਸੀਂ ਕਰਾ ਦਿਆਂਗੇ। ਤੇ ਇਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਵੀ ਕਹਿੰਦੇ ਤੁਹਾਡੀ ਹਫ਼ਤੇ ਤੱਕ ਮੀਟਿੰਗ ਅਸੀਂ ਉੱਪਰ ਲੈਵਲ ਤੇ ਕਰਵਾ ਸਕਦੇ ਹਾਂ।
ਕਿਹੜੀ ਕਿਹੜੀ ਸਮੱਸਿਆ ਆ ਰਹੀ?
ਸਾਨੂੰ ਜੀ ਮੋਟਰਸਾਈਕਲ ਆ ਸਾਡਾ, ਜਿਹਦੇ ਵੀ ਆਪਾਂ ਬਾਹਰ ਨਿਕਲਦੇ ਆ ਉਹਦਾ ਚਲਾਨ ਬਣ ਜਾਂਦਾ। ਜਿਹੜਾ ਇੱਕ ਮੋਟਰਸਾਈਕਲ ਆ ਜਿਹਦੇ ਮਗਰ ਰੇਹੜੀ ਲਾਈ ਹੋਈ ਆ, ਉਹਦਾ ਜਿਹੜੇ ਇੱਕ ਜਗਾੜੂ ਆ ਨਾ ਕਿ ਉਹ ਆਪਾਂ ਉਹ ਲੀਗਲ ਹੈ, ਉਹ ਚਲਾ ਨਹੀਂ ਸਕਦੇ, ਜੋ ਕਿ ਸਰਕਾਰ ਨੂੰ ਵੀ ਉਹ ਚੀਜ਼ 'ਚ ਘਾਟਾ ਤਾਂ ਸਾਨੂੰ ਵੀ ਘਾਟਾ ਵਾ, ਕਿਉਂਕਿ ਸਾਡਾ ਕੰਮ ਖੋਇਆ ਜਾ ਰਿਹਾ ਵਾ, ਸਰਕਾਰ ਦਾ ਟੈਕਸ ਦਾ ਕੰਮ ਖੋਇਆ ਜਾ ਰਿਹਾ। ਅਸੀਂ ਟੈਕਸ ਪਾਸਿੰਗ ਇੰਸ਼ੋਰੈਂਸ ਪ੍ਰਦੂਸ਼ਣ ਭਰਦੇ ਹਾਂ, ਰੋਡਾਂ 'ਤੇ ਟੂਲ ਪਲਾਜ਼ਿਆਂ 'ਤੇ ਚੱਲਦੇ ਹਾਂ, ਟੋਲਸ ਭਰਦੇ ਹਾਂ, ਟੂਲ ਪਲਾਜ਼ੇ ਭਰਦੇ ਹਾਂ ਅਸੀਂ, ਫਿਰ ਵੀ ਅਸੀਂ ਘਰੇ ਵਿਹਲੇ ਬਹਿ ਕੇ ਸ਼ਾਂਤ ਹੋ ਕੇ ਮੁੜ ਕੇ ਜਾਈਦਾ।
ਕਿੰਨੇ ਦਿਨ ਇੰਤਜ਼ਾਰ ਕਰੋਗੇ? ਕਿੰਨੇ ਦਿਨ?
ਇਹ ਸਿਰਫ ਜੀ ਸਾਡਾ 10 ਦਿਨ ਦਾ ਟਾਈਮ ਦਿੱਤਾ ਗਿਆ ਜੀ। ਸਾਡੇ 10 ਦਿਨਾਂ ਤੱਕ ਟਾਈਮ ਦੀ ਮੀਟਿੰਗ ਕੀਤੀ ਗਈ ਹੈ। ਅਸੀਂ ਉਸੇ ਲੈਵਲ ਦੇ ਪੰਜਾਬ ਦੇ ਪ੍ਰਧਾਨਾਂ ਨਾਲ ਲੈਵਲ ਕਰ ਮੀਟਿੰਗ ਕਰਕੇ ਕਲੀਅਰ ਕਰਾਂਗੇ। ਜੇ ਨਹੀਂ, ਉਦੋਂ ਬਾਅਦ ਜੇ ਨਾ ਸਾਡੀ ਮੀਟਿੰਗ ਲਾਈ ਗਈ, ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਰਾਂ ਦੇ ਮੂਹਰੇ ਧਰਨਾ ਲਾਵਾਂਗੇ।
ਜੀ, ਅੱਜ ਇਕੱਲਾ ਲੁਧਿਆਣੇ 'ਚ ਜਾਂ ਸਾਰੇ ਪੰਜਾਬ?
ਅੱਜ ਪੂਰੇ ਪੰਜਾਬ ਦੇ ਵਿੱਚ ਆ ਜੀ। ਅੱਜ ਸਾਰੇ ਪੂਰੇ ਪੰਜਾਬ ਦੇ ਸਾਰੇ ਡੀਸੀਆਂ ਸਾਹਿਬਾਨਾਂ ਦਾ ਘਿਰਾਓ ਕੀਤਾ ਗਿਆ ਜੀ ਅੱਜ ਪੂਰੇ ਜ਼ਿਲ੍ਹੇ ਲੈਵਲ ਦੇ ਵੱਲੋਂ। ਇਹ ਲੁਧਿਆਣਾ ਜ਼ਿਲ੍ਹਾ ਜੀ, ਇੱਧਰੋਂ ਮੇਰੀ ਡਿਊਟੀ ਲੱਗੀ ਸੀ, ਇੱਧਰਲੇ ਬੰਨੇ ਮੈਂ ਆ। ਸਾਡੇ ਪੂਰੇ ਪੰਜਾਬ ਬਲਜੀਤ ਸਿੰਘ ਬਬਲਾ ਜੀ ਸੂਬਾ ਪ੍ਰਧਾਨ।
ਠੀਕ ਹੈ।